ਜਿੱਥੇ ਤੱਕ ਪਾਉਂਦੇ ਸਿੰਘ ਪੱਗ ਸੁੱਕਣੀ।
ਕੁੜੀਆਂ ਸੀ ਕਹਿੰਦੇ ਉੱਥੇ ਸੇਫ਼ ਹੁੰਦੀਆਂ, ਜਿੱਥੋਂ ਤੱਕ ਪਾਉਂਦੇ ਸਿੰਘ ਪੱਗ ਸੁੱਕਣੀ।
ਇਹ ਕਿੱਥੇ ਰਿਲੇਟ ਕਰਦੀ ਹੈ ਗੱਲ?
ਇੱਥੋਂ ਮੈਨੂੰ ਛੂਹੀ ਇਹ ਕਹਾਣੀ। ਮੈਂ ਪੜ੍ਹ ਰਿਹਾ ਸੀ ਦੋ ਯਾਦਗਰੀ ਆਂਸੂ, ਮਤਲਬ ਦੋ ਯਾਦਗਰੀ ਹੰਝੂ ਕਹਾਣੀ ਗੁਰਬਖਸ਼ ਸਿੰਘ ਪ੍ਰੀਤਲੜੀ ਦੀ। ਉਹ ਕਹਾਣੀ ਮੈਨੂੰ ਬਹੁਤ ਦਿਲ ਨੂੰ ਛੂਹ ਗਈ ਮੇਰੇ ਉਹ ਕਹਾਣੀ ਦੇ ਵਿੱਚ। ਇਹ 1947 ਨਾਲ ਸੰਬੰਧਿਤ ਹੈ। ਇੱਕ ਨਾ ਬੋਰਡਿੰਗ ਹਾਊਸ ਦੇ ਵਿੱਚੋਂ ਕੁੜੀਆਂ ਸੀ ਕੁਛ, ਤਾਂ ਕੁਛ ਮੁੰਡਿਆਂ ਨੇ ਰਾਏ ਕੀਤੀ ਵੀ ਆਪਾਂ ਉਹਨਾਂ ਨੂੰ ਖੁਆਰ ਕਰਨਾ, ਉੱਥੋਂ ਚੱਕਣਾ ਜਦੋਂ ਨਿਕਲਣਗੀਆਂ ਆਪਾਂ। ਤਾਂ ਉਹਨਾਂ ਦੇ ਵਿੱਚ ਇੱਕ ਸਰਦਾਰ ਮੁੰਡਾ ਵੀ ਸੀਗਾ। ਉਹ ਜਦੋਂ ਉਹ ਅੱਡ ਅੱਡ ਚੱਕ ਲਈਆਂ ਉਹਨਾਂ ਨੇ, ਤਾਂ ਉਹ ਮੁੰਡੇ ਦੇ ਹੱਥ ਵੀ ਇੱਕ ਕੁੜੀ ਆ ਗਈ ਸਰਦਾਰ ਮੁੰਡੇ ਦੇ। ਤਾਂ ਉਹ ਕੁੜੀ ਵੀ ਉਹਦੇ ਵਿੱਚ ਦੇਖੋ, ਉਹ ਉਹਦੇ ਕਣੀ ਵੇਖਦੀ ਹੈ ਵੀ ਇਹ ਹੁਣ ਮੈਨੂੰ ਛੇੜੇਗਾ, ਮੇਰੇ ਨਾਲ ਧੱਕਾ ਕਰੂਗਾ। ਉਹ ਸੁੰਨ ਹੋ ਜਾਂਦੀ ਹੈ, ਉਹ ਕੁਝ ਵੀ ਨਹੀਂ ਬੋਲਦੀ। ਤਾਂ ਉਹਨੂੰ ਇਹ ਅਹਿਸਾਸ ਕਰਾ ਦਿੰਦਾ ਵੀ ਮੈਂ ਉਦਾਂ ਦਾ ਨਹੀਂ, ਮੈਂ ਤੈਨੂੰ ਕੁਝ ਨਹੀਂ ਕਹਿਣਾ ਹੈਗਾ, ਤੇ ਦੰਗੇ ਹੋ ਚੁੱਕੇ ਨੇ, ਤੂੰ ਸਾਡੇ ਘਰ ਚੱਲ। ਉਹਦੇ ਨਾਲ ਤੁਰ ਪੈਂਦੀ ਆ ਵੀ ਉਹਦੇ ਕੋਲ ਹੋਰ ਚਾਰਾ ਵੀ ਹੈ ਨਹੀਂ ਸੀਗਾ ਕੋਈ, ਮਜਬੂਰੀ ਸੀ ਹਨਾ।
ਮਜਬੂਰੀ ਸੀ।
ਉਹਨੂੰ ਆਪਣੇ ਘਰੇ ਰੱਖਦਾ ਆਪਣੇ ਪਰਿਵਾਰ ਦੇ ਵਿੱਚ, ਉਦਾਂ ਜਿਵੇਂ ਉਹਨਾਂ ਦੇ ਪਰਿਵਾਰ ਦਾ ਇੱਕ ਜੀਅ ਹੁੰਦਾ। ਕੈਂਪਾਂ 'ਚ ਜਾ ਕੇ ਚੱਕਰ ਕੱਟ ਕੱਟ ਕੇ ਕਿਤੇ ਉਹ ਉਹਦੇ ਕੁੜੀ ਦੇ ਫਾਦਰ ਦਾ ਐਡਰੈਸ ਲੈ ਕੇ ਆਉਂਦਾ ਹੁੰਦਾ, ਫਿਰ ਉਹਨਾਂ ਨੂੰ ਐਡਰੈਸ ਦੇ ਦਿੰਦਾ ਵੀ ਤੁਹਾਡੀ ਕੁੜੀ ਉਰੇ ਹੈ। ਉਹਦਾ ਕੁੜੀ ਦਾ ਫਾਦਰ ਆਉਂਦਾ ਹੈ, ਉਹਨੂੰ ਇਹ ਹੁੰਦਾ ਮੇਰੀ ਕੁੜੀ ਵੀ ਹੁਣ ਪਤਾ ਨਹੀਂ ਕਿੱਥੇ ਖੁਆਰ ਹੁੰਦੀ, ਮਰ ਖੱਪ ਗਈ ਹੋਣੀ। ਜਦੋਂ ਆਪਣੀ ਕੁੜੀ ਨੂੰ ਦੇਖਦਾ ਹੈ, ਉਹਦੀਆਂ ਅੱਖਾਂ 'ਚ ਵੇਖਣ ਸਾਰ ਉਹ ਬੈਰਾਗ, ਉਹ ਹੰਝੂ ਆ ਜਾਂਦੇ ਨੇ। ਫਿਰ ਉਹ ਕੁੜੀ ਦੱਸਦੀ ਹੈ ਵੀ ਐਂ ਕਰਕੇ ਵੀ ਆਹ ਸਰਦਾਰ ਭਰਾ ਆ, ਵੀ ਇਹਨੇ ਮੇਰੀ ਇੱਜ਼ਤ ਨੂੰ ਮਹਿਫੂਜ਼ ਰੱਖਿਆ, ਮੈਨੂੰ ਆਪਣੇ ਘਰੇ ਰੱਖਿਆ। ਫਿਰ ਉਹ ਜਾਣ ਲੱਗਦੇ ਨੇ, ਇੱਕ ਦੂਜੇ ਨਾਲ ਮਿਲਦੇ ਨੇ, ਤਾਂ ਉਹ ਸਰਦਾਰ ਦੀਆਂ ਅੱਖਾਂ 'ਚੋਂ ਹੰਝੂ ਨਿਕਲਦੇ ਆ ਦੋ, ਉਹ ਕੁੜੀ ਦੇ ਦੁਪੱਟੇ ਤੇ ਡਿੱਗ ਜਾਂਦੇ ਆ। ਉਹ ਮੁਸਲਮਾਨ ਹੁੰਦਾ ਜਿਹੜਾ ਕੁੜੀ ਦਾ ਫਾਦਰ, ਉਹ ਵੇਖ ਲੈਂਦਾ ਹੁੰਦਾ, ਫਿਰ ਉਹ ਦੁਪੱਟਾ ਕੁੜੀ ਦਾ ਫੜ ਲੈਂਦਾ, ਉਹਨੂੰ ਚੁੰਮ ਲੈਂਦਾ ਉਹਨਾਂ ਨੂੰ। ਉਹ ਕਹਿੰਦਾ ਹੁੰਦਾ, ਸਰਦਾਰ ਜੀ, ਵੀ ਕੌਮਾਂ ਦੀ ਹਨੇਰੀ ਦੇ ਵਿੱਚ ਇਹ ਦੋ ਚਮਕਦੇ ਤਾਰੇ ਨੇ, ਮੈਂ ਕਹਿੰਦਾ ਇਹਨੂੰ ਹਮੇਸ਼ਾ ਸੰਭਾਲ ਕੇ ਰੱਖਾਂਗਾ। ਠੀਕ ਹੈ, ਉਹ ਕਾਮਨਾ ਕਰਿਆ ਕਰਾਂਗਾ ਅੱਲਾ ਅੱਗੇ ਵੀ ਇਹ ਮਾੜਾ ਵਕਤ ਜਿਹੜਾ ਟਲ ਜਾਵੇ।